ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਮੋਹਾਲੀ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਨਾਕਾਬੰਦੀ ਕਰਕੇ ਗੱਡੀਆਂ ਦੀ ਚੈਕਿੰਗ ਕੀਤੀ ਗਈ। ਇਸ ਸੰਬੰਧਿਤ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਐਸਪੀ ਮਨਪ੍ਰੀਤ ਸਿੰਘ।
ਕੀਤੀ ਹੈ, ਕਿਹੜੀ ਕਿਹੜੀ ਜਗ੍ਹਾ ਹੋਈ ਹੋਈ ਹੈ?
ਦੇਖੋ, ਇਹ ਪ੍ਰੋਪਰ ਜਿਹੜੇ ਡੀਜੀਪੀ, ਆਪਣੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਇੱਥੇ ਪੂਰੇ ਪੰਜਾਬ, ਆਪਣੇ ਪੂਰੇ ਮੋਹਾਲੀ ਦੇ ਵਿੱਚ 70 ਜਗ੍ਹਾ ਦੇ ਕਰੀਬ ਨਾਕਾਬੰਦੀ ਕੀਤੀ ਗਈ ਹੈ। ਇਹਦੇ 'ਚ ਅਸੀਂ ਲੋਕਾਂ ਦੇ ਵਿੱਚ ਜਿਹੜਾ ਕੌਨਫੀਡੈਂਸ ਇੰਸਟਿਲ ਕਰਨ ਵਾਸਤੇ ਤੇ ਲੋਕ ਐਜ਼ ਅ ਪ੍ਰੀਵੈਂਟਿਵ ਮੈਜ਼ਰ ਨਾਕਾਬੰਦੀ ਕੀਤੀ ਹੈ ਤੇ ਮੋਹਾਲੀ ਦੇ ਅਲੱਗ-ਅਲੱਗ 70 ਪੁਆਇੰਟਾਂ ਦੇ ਉੱਪਰ ਨਾਕਾਬੰਦੀ ਕੀਤੀ ਗਈ ਹੈ, ਜਿੰਨੇ ਐਂਟਰੀ ਐਗਜ਼ਿਟਸ ਵਾਈਟਲ ਪੁਆਇੰਟਸ ਨੇ। ਤੇ ਇਹਦੇ 'ਚ ਹਾਈ ਟੈਕ ਐਪਸ ਜਿਹੜੀਆਂ ਸਾਡੀਆਂ ਪਾਇਸ ਐਪ, ਵਾਹਨ ਐਪ ਹੈ, ਜਿਹਦੇ 'ਚ ਅਸੀਂ ਸਸਪੈਕਟ ਨੂੰ ਆਇਡੈਂਟੀਫਾਈ ਕਰਨ ਵਾਸਤੇ ਤੇ ਉਹ ਬਾਕੀ ਫਿਜ਼ੀਕਲ ਸਰਚ ਵੀ ਕਰਕੇ ਦੇਖ ਰਹੇ ਹਾਂ ਵਹੀਕਲਸ ਦੇ ਨੰਬਰਸ ਦੀ ਵਗੈਰਾ ਸਾਰਾ ਕੁਝ। ਤੇ ਇਹਦੇ ਨਾਲ ਸਾਨੂੰ ਇਹ ਵੀ ਹਾਂ ਵੀ ਲੋਕਾਂ ਦੇ ਵਿੱਚ ਕੌਨਫੀਡੈਂਸ ਜਨਰੇਟ ਕਰਨਾ ਤੇ ਕਿ ਐਜ਼ ਅ ਪ੍ਰੀਵੈਂਟਿਵ ਮੈਜ਼ਰ ਵੀ ਕੋਈ ਜਿਹੜਾ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰ ਸਕੇ।
ਕੋਈ ਰਿਕਵਰੀ ਵੀ ਹੋਈ ਹੈ?
ਤਾਂ ਇਹਦੀ ਰਿਪੋਰਟ ਤੁਹਾਨੂੰ ਬਾਅਦ 'ਚ ਦਿਆਂਗੇ, ਹਾਲੇ 11 ਵਜੇ ਤੱਕ ਸਾਡੀ ਕੰਟੀਨਿਊ ਚੱਲੇਗੀ ਸਾਰੇ ਆਪਣੇ ਮੋਹਾਲੀ ਦੇ ਵਿੱਚ।
ਇਹ ਜ਼ਿਆਦਾਤਰ ਪੀਜੀ ਏਰੀਆ, ਇੱਥੇ ਕਾਲਜ ਵੀ ਬਣੇ ਹੋਏ ਹੈ, ਸਟੂਡੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਇਹ ਜਿਵੇਂ ਹੁਣ ਤੁਹਾਨੂੰ ਦੱਸਾਂ, 70 ਪੁਆਇੰਟਸ ਨੇ, ਅਲੱਗ-ਅਲੱਗ ਪੁਆਇੰਟਾਂ ਦੇ ਉੱਪਰ ਕਿਤੇ ਪੀਜੀ ਨੇ, ਕਿਤੇ ਆਪਣਾ ਬਾਹਰ ਦੀ ਪੋਪੂਲੇਸ਼ਨ ਦਾ ਆਊਟਫਲੋ ਹੈਗਾ, ਕਿਤੇ ਲੇਬਰ ਦਾ ਹੈਗਾ। ਹਰ ਜਗ੍ਹਾ ਅਲੱਗ-ਅਲੱਗ ਸਭ ਨੂੰ ਬਰੀਫਿੰਗ ਕੀਤੀ ਗਈ ਹੈ ਵੀ ਹਾਂ ਵੀ ਪ੍ਰੋਪਰ ਚੈਕਿੰਗ ਕਰਕੇ, ਰਿਸਪੈਕਟਫੁਲੀ ਚੈਕਿੰਗ ਕਰਕੇ ਤੇ ਹਾਈ ਟੈਕ ਐਪਸ ਦਾ ਯੂਜ਼ ਕਰਕੇ ਚੈਕਿੰਗ ਕੀਤੀ ਜਾਵੇ ਤੇ ਜਿੰਨੇ ਤੋਂ ਜਿੰਨੇ ਸ਼ੱਕੀ ਪੁਰਸ਼ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਵੇ। Thank you.